ਮਿੰਟੂ ਜੀ, ਜਦੋਂ ਵੀ ਕੋਈ ਬਾਰਡਰ ਦੇ ਉੱਤੇ ਕੋਈ ਬੱਚਾ, ਕੋਈ ਨੌਜਵਾਨ ਸ਼ਹੀਦ ਹੁੰਦਾ ਹੈ ਤੇ ਮਾਵਾਂ ਦੇ ਕਲੇਜੇ ਤਾਂ ਵਲੂੰਧਰੇ ਜਾਂਦੇ ਆ, ਕਿਉਂਕਿ ਹਰੇਕ ਬੱਚਾ ਆਪਦੀ ਮਾਂ ਦੇ ਜਿਗਰ ਦਾ ਟੁਕੜਾ ਹੈ। ਬਾਅਦ ਚ ਸਰਕਾਰਾਂ ਉਸ 'ਤੇ ਕੋਈ ਰਾਜਨੀਤੀ ਕਰਦੀਆਂ ਰਹਿਣ, ਕੋਈ ਉਹਨੂੰ ਵੋਟ ਬੈਂਕ ਬਣਾਉਣ, ਕੁਛ ਬਣਾਉਣ, ਹੈ ਨਾ, ਉਹ ਸਰਕਾਰਾਂ 'ਤੇ ਜਾਂ ਉਹ ਸਮਿਆਂ 'ਤੇ ਚੀਜ਼ਾਂ ਹੋ ਜਾਂਦੀਆਂ ਨੇ, ਪਰ ਮਾਵਾਂ ਦੀ ਜਿਹੜੀ ਹੂਕ ਹੁੰਦੀ ਹੈ ਉਹ ਸਮਝਣੀ ਬੜੀ ਔਖੀ ਹੈ। ਅਗਨੀਵੀਰ ਦਾ ਜਿਹੜਾ ਮਸਲਾ ਉਹ ਪਿਛਲੇ ਦਿਨਾਂ ਤੋਂ ਚੱਲ ਰਿਹਾ, ਲੋਕ ਸਭਾ ਦੇ ਵਿੱਚ ਵੀ, ਸੰਸਦ ਦੇ ਵਿੱਚ ਵੀ ਚੱਲਿਆ।
ਜੀ।
ਇੱਕ ਮਾਂ ਦਾ ਬਿਆਨ ਆ, ਉਹ ਕਹਿੰਦੀ ਹੈ ਵੀ ਛੱਡੋ ਸਾਰੀਆਂ ਕਹਾਣੀਆਂ, ਤੁਸੀਂ ਬੱਚਿਆਂ ਦੀ, ਸਾਡੇ ਜਿਹੜੇ ਮੋਏ ਬੱਚਿਆਂ ਦੀ ਪੱਤ ਨਾ ਰੋਲੋ। ਇਹ ਪੂਰਾ ਕੀ ਮਾੜਾ ਸਮੀਖਿਆ ਕਰੋ ਇਹਦੀ ਗੱਲ ਦੀ।
ਨਹੀਂ ਨਹੀਂ, ਦੇਖੋ, ਗੱਲ ਇਹ ਹੈ ਕਿ ਇਹ ਚੀਜ਼ ਜਿਹੜੀ ਹੈ ਉਹ ਉਹਨਾਂ ਨੇ ਜੋੜੀ ਸੀ ਅਗਨੀਵੀਰ ਨਾਲ।
ਜੀ।
ਉਹਨਾਂ ਨੇ ਗੱਲ ਕਹੀ ਸੀਗੀ, ਇਹ ਕੈਪਟਨ ਅੰਸ਼ੁਮਨ ਹੈ, ਅੰਸ਼ੁਮਨ ਸਿੰਘ ਯੂਪੀ ਤੋਂ ਸੀਗਾ।
ਜੀ ਜੀ ਜੀ।
ਤਾਂ ਉਹਦੇ ਵਿੱਚ ਹੁੰਦਾ ਕੀ ਆ ਕਿ ਬਈ ਜਿਹੜਾ ਕੈਪਟਨ ਅੰਸ਼ੁਮਨ ਸੀਗਾ, ਉਹ ਇੱਕ ਥਾਂ ਤੇ, ਯਾਨੀ ਜਿੱਥੇ ਉਹ ਸਰਵ ਕਰ ਰਿਹਾ ਸੀ ਆਪਣੇ ਦੇਸ਼ ਲਈ ਆਰਮੀ ਦੇ ਵਿੱਚ, ਉੱਥੇ ਅੱਗ ਲੱਗ ਗਈ ਸੀਗੀ।
ਜੀ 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 ਜੀ।
ਨਾ ਸਿਰਫ ਉਹਨੇ ਕਈ ਜਾਨਾਂ ਬਚਾਈਆਂ, ਕੁਝ ਮਾਲੀ ਨੁਕਸਾਨ, ਦਵਾਈਆਂ ਤੇ ਆਦਿਕ ਜਿਹੜੀਆਂ ਹਨ ਉਹ ਬਚਾਉਂਦੇ ਆਪ ਝੁਲਸ ਗਿਆ ਸੀਗਾ ਤੇ ਕੁਰਬਾਨ ਹੋ ਗਿਆ।
ਜੀ। ਜੀ। ਹੂੰ।
ਉਸ ਤੋਂ ਬਾਅਦ ਉਹਨੂੰ ਮਿਲਿਆ Kirti Chakra. ਅੱਛਾ, ਜਦੋਂ ਉਹ ਰੁਖਸਤ ਹੋਇਆ ਜਹਾਨ ਤੋਂ ਤੇ ਉਹਦੀ ਸ਼ਾਦੀ ਜਿਹੜੀ ਲਵ ਮੈਰਿਜ ਸੀ, ਸਿਰਫ 5 ਮਹੀਨੇ ਪੁਰਾਣੀ ਸੀ।
ਜੀ ਜੀ।
ਉਹਦੀ ਵਾਈਫ ਦੀ ਇੱਕ ਫੋਟੋ ਬੜੀ ਇਮੋਸ਼ਨਲ ਹੈ ਅੱਜ ਕੱਲ੍ਹ ਅਖਬਾਰਾਂ 'ਚ, Kirti Chakra ਲੈ ਰਹੀ ਹੈ ਆਪਣੀ ਸੱਸ ਦੇ ਨਾਲ ਤੇ ਬਹੁਤ ਉਦਾਸ ਖਲੋਤੀ ਆ ਵਾਈਟ ਕੱਪੜਿਆਂ ਦੇ ਵਿੱਚ।
ਜੀ। ਹੂੰ।
ਮੈਨੂੰ ਤੇ ਬਹੁਤ ਟੁੰਬ ਗਈ ਉਹ ਫੋਟੋ।
ਜੀ।
ਤਾਂ Rahul Gandhi ਦੇ ਨਾਲ ਮੁਲਾਕਾਤ ਹੋਈ ਉਸ ਪਰਿਵਾਰ ਦੀ, ਤਾਂ ਉਹਨਾਂ ਨੇ ਇਹ ਗੱਲ ਅਗਨੀਵੀਰ ਦੇ ਸੰਦਰਭ 'ਚ ਕਹੀ ਆ ਕਿ ਦੇਖੋ, ਫੌਜਾਂ ਦੋ ਨਹੀਂ ਹੋਣੀਆਂ ਚਾਹੀਦੀਆਂ।
ਜੀ। ਹੂੰ। ਜੀ।
ਅਸੀਂ ਇਹੋ ਹੀ ਅਪੀਲ ਕੀਤੀ ਆ ਤੇ ਇਹੋ ਹੀ ਗੱਲ ਕਹਿੰਦੇ ਆ ਕਿ Agniveer scheme ਜਿਹੜੀ ਉਹ ਰੱਦ ਕਰੋ, ਆਰਮੀ ਇੱਕੋ ਹੀ ਹੋਵੇ।
ਹੂੰ। ਬਿਲਕੁਲ ਜਾਇਜ਼ ਗੱਲ।
ਮਤਲਬ ਕਿ ਇਹ ਥੋੜੀ ਆ ਕਿ ਇੱਕ ਪੱਕੀ ਆ ਆਰਮੀ, ਇੱਕ ਤੁਹਾਡੀ ਆਰਜ਼ੀ ਆ, ਇੱਕ ਦੀ ਟ੍ਰੇਨਿੰਗ ਕੁਝ ਵਕਫੇ ਵਾਸਤੇ ਆ, ਇੱਕ ਦੀ ਕੁਝ ਵਕਫੇ ਵਾਸਤੇ ਆ।
ਹੂੰ। ਜੀ।
4 ਸਾਲ ਬਾਅਦ ਇੱਕ ਨੇ ਪਤਾ ਨਹੀਂ ਭਵਿੱਖ 'ਚ ਕੀ ਕਰਨਾ ਕੀ ਨਹੀਂ ਕਰਨਾ, ਉਹਨੂੰ ਨਾ ਪੈਨਸ਼ਨ ਆ, ਨਾ ਕੰਟੀਨ ਦੀ ਸਹੂਲੀਅਤ ਆ।
ਜੀ।
ਤਾਂ ਦੇਖੋ, ਆਹ ਗੱਲਾਂ ਜਿਹੜੀਆਂ ਨੇ ਨਾ, ਇੱਕ ਸ਼ਹੀਦ ਦੀ ਫੈਮਿਲੀ ਨੇ ਕਹਿ ਕੇ ਇਸ ਚਰਚਾ ਨੂੰ ਬਲ ਦਿੱਤਾ ਹੈ, ਜੋ ਚਰਚਾ ਅਗਨੀਵੀਰ ਦੇ ਹੱਕ 'ਚ Rahul Gandhi ਨੇ ਤੋਰ ਰੱਖੀ ਆ ਪਿਛਲੇ ਕੁਝ ਮਹੀਨਿਆਂ ਤੋਂ ਕਿ ਬਈ Agniveer scheme ਜਿਹੜੀ ਹੈ ਬੰਦ ਹੋਣੀ ਚਾਹੀਦੀ ਆ।
ਹੂੰ। ਜੀ। ਬਿਲਕੁਲ। ਜੀ।
ਤੇ ਇੱਕ ਗੱਲ ਆ ਕਿ ਜਦੋਂ ਇਸ ਤਰ੍ਹਾਂ ਦੀ ਮੈਂ ਉਹ ਵੇਖਿਆ, ਕੁਝ ਸੱਜਣ ਜਿਹੜੇ ਡਿਫੈਂਸ ਦੇ ਵਿੱਚੋਂ ਆਏ ਹੋਏ ਨੇ, ਉਹ ਇੰਨੀ ਮਤਲਬ ਕਿ ਜ਼ੋਰ ਲਾ ਲਾ ਕੇ ਭਾਜਪਾ ਦੇ ਹੱਕ ਦੇ ਵਿੱਚ ਮਾਹੌਲ ਬਣਾਉਣ ਦਾ ਯਤਨ ਕਰਦੇ ਨੇ ਕਿ ਕਈ ਵਾਰ ਉਹਨਾਂ ਦਾ ਸੰਘ ਵੀ ਬਹਿ ਜਾਂਦਾ, ਸ਼ਾਮ ਨੂੰ ਜਾ ਕੇ ਮਲੱਠੀ ਚੂਸਦੇ ਨੇ।
ਜੀ। ਹੂੰ।
ਡਿਫੈਂਸ ਦੇ ਵਿੱਚੋਂ ਆਏ ਹੋਏ ਨੇ ਬਖਸ਼ੀ ਸਾਹਿਬ ਵਰਗੇ, ਪਰ ਉਹ ਵੀ ਕਿਤੇ ਨਾ ਕਿਤੇ ਇਹੋ ਜਿਹੀਆਂ ਸਕੀਮਾਂ ਦੇ ਨਾਲ ਪੂਰਨ ਤੌਰ ਤੇ ਮੁਤਫਿਕ ਨਹੀਂ ਹੈ।
ਜੀ। ਜੀ।
ਤਾਂ ਗੱਲ ਇਹ ਆ ਕਿ ਅੱਜ ਨਹੀਂ ਤੇ ਕੱਲ ਇਉਂ ਲੱਗਦਾ ਆ ਕਿ Agniveer scheme ਦੇ ਵਿੱਚ ਜਾਂ ਤਾਂ ਬਹੁਤ ਵੱਡੀ ਸੋਧ ਲਿਆਂਦੀ ਜਾਏਗੀ ਜਾਂ ਹੋ ਸਕਦਾ ਹੈ ਕਿ ਇਹਨੂੰ ਬੰਦ ਕਰ ਦਿੱਤਾ ਜਾਵੇ।
ਜੀ ਜੀ
ਪਰ ਉਸ ਸੂਰਤ ਦੇ ਵਿੱਚ ਮੇਰਾ ਮੰਨਣਾ ਸੂਖਮ ਸਾਹਿਬ ਇਹ ਆ ਕਿ ਬਈ ਜੇਕਰ ਇਸ ਤਰ੍ਹਾਂ ਦਾ ਸਟੈਪ ਚੁੱਕਿਆ ਜਾਂਦਾ ਹੈ ਤਾਂ ਡੈਫੀਨਿਟਲੀ Rahul Gandhi ਨਾਇਕ ਹੈ, ਕਿਉਂਕਿ ਅਗਨੀਵੀਰ ਦੇ ਮਾਮਲੇ 'ਚ ਉਹ ਸਿਆਸੀ ਤੌਰ ਤੇ ਸਾਰੇ ਦਾ ਸਾਰਾ ਲਾਹਾ ਲੈ ਜਾਣਗੇ, ਕਿਉਂਕਿ ਇਹ ਗੱਲ ਜਿੰਨੀ ਸ਼ਿੱਦਤ ਦੇ ਨਾਲ, ਜਿੰਨੀ ਉਚਾਈ ਤੇ Rahul Gandhi ਨੇ ਪਹੁੰਚਾਈ ਆ, ਉਹ ਕਿਸੇ ਹੋਰ ਦੂਜੇ ਲੀਡਰ ਨੇ ਕੀਤੀ ਨਹੀਂ ਹੈ।
ਜੀ ਜੀ, ਬਿਲਕੁਲ ਬਿਲਕੁਲ, ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਨਹੀਂ ਕੀਤੀ।
ਜੀ ਜੀ ਜੀ, ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਚਾਹੀਦਾ ਵੀ ਹੈ, ਭਾਵੇਂ ਦੂਜੇ ਡਿਪਾਰਟਮੈਂਟਸ ਦੇ ਵਿੱਚ ਕਾਡਰ ਬਣ ਗਏ ਵੱਖਰੇ ਵੱਖਰੇ, ਮਾਸਟਰਾਂ ਦੇ ਵਿਚਾਰਿਆਂ ਦੇ ਕਿੰਨੇ ਕਾਡਰ, ਹੋਰ ਵੀ ਸਾਰੇ ਪਾਸੇ, ਪਰ ਆਰਮੀ ਜਿਹੜੀ ਹੈ ਉਹਦੇ ਵਿੱਚ ਇਦਾਂ ਦਾ ਨਹੀਂ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਮਨ ਨੂੰ ਡੁਲਾਉਣ ਵਾਲੀ, ਹੌਸਲਾ ਤੋੜਨ ਵਾਲੀਆਂ ਗੱਲਾਂ ਵੀ ਹੁੰਦੀਆਂ ਨੇ ਵੀ ਅਸੀਂ ਸੇਵਾ ਉਨੀ ਕਰਨੀ ਹੈ, ਉੱਥੇ ਹਿੱਕ ਡਾਹ ਕੇ ਖੜ੍ਹੇ ਹਾਂ ਬਰਾਬਰ ਗੋਲੀਆਂ ਖਾਣ ਨੂੰ, ਪਰ ਪਿੱਛੇ ਪਰਿਵਾਰ ਸਾਡੇ ਸੁਰੱਖਿਅਤ ਨਹੀਂ ਹੈ, ਹੈ ਨਾ।
ਜੀ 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 ਜੀ, ਹਾਂਜੀ ਹਾਂਜੀ, ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਹੈ।
ਅੰਮ੍ਰਿਤਪਾਲ ਸਿੰਘ ਜੀ, ਗੱਲ ਤੁਹਾਡੀ ਦਰੁਸਤ ਆ ਕਿ ਕੀ ਹੁਣ ਉਸ ਪਰਿਵਾਰ ਨੂੰ ਵੀ ਦੇਸ਼ ਧਰੋਹੀ ਕਿਹਾ ਜਾਏਗਾ?
ਹੂੰ
ਨਹੀਂ, ਕੋਈ ਨਹੀਂ ਕਹੇਗਾ ਦੇਸ਼ ਧਰੋਹੀ, ਤੇ ਜੇ ਕੋਈ ਕਹਿੰਦਾ ਤੇ ਮੈਨੂੰ ਲੱਗਦਾ ਉਹ ਦੇਸ਼ ਪ੍ਰੇਮੀ ਨਹੀਂ ਘੱਟੋ ਘੱਟ, ਕਿਉਂਕਿ ਇਹਨਾਂ ਚੀਜ਼ਾਂ ਦੇ ਜਦੋਂ ਤੁਸੀਂ ਨਤੀਜੇ ਦੇਖੋਗੇ ਨਾ, 15 ਤੋਂ 20 ਖੁਦਕੁਸ਼ੀਆਂ ਅਗਨੀਵੀਰ ਹੁਣ ਤੱਕ ਕਰ ਚੁੱਕੇ ਆ।
ਹਾਂ, ਬਿਲਕੁਲ ਜੀ। ਹੂੰ
ਤੁਸੀਂ ਸੋਚ ਕੇ ਵੇਖੋ ਕਿ ਕੱਚਾ ਅਧਿਆਪਕ ਹੈ ਇੱਕ ਪੱਕਾ ਅਧਿਆਪਕ ਹੈ।
ਜੀ, ਹੂੰ
ਕੱਚਾ ਅਧਿਆਪਕ ਕਿੰਨਾ ਅੰਡਰ ਸਟ੍ਰੈਸ ਹੋਏਗਾ, ਕਿਉਂਕਿ ਉਹਨੂੰ ਤਨਖਾਹ ਦਾ ਵੀ ਝੋਰਾ ਆ, ਨੌਕਰੀ ਪੱਕੇ ਹੋਣ ਦਾ ਜਾਂ ਮਤਲਬ ਕਿ ਕਦੋਂ ਕੱਢ ਦੇਣਗੇ, ਇਹਨਾਂ ਸਾਰੀਆਂ ਗੱਲਾਂ ਦਾ ਝੋਰਾ, ਦੋਨਾਂ ਦਾ ਜਿਹੜਾ ਸਟ੍ਰੈਸ ਲੈਵਲ ਆ ਜਾਂ ਕੰਮ ਕਰਨ ਦੀ ਸਮਰੱਥਾ ਹੈ ਜਾਂ ਸਭ ਜਾਂ ਜ਼ਿੰਦਗੀ ਦੀ ਜਿਹੜੀ ਕਹਿ ਲਓ ਕਿ ਲਾਈਫ ਸਟਾਈਲ ਜਿਹਨੂੰ ਆਪਾਂ ਕਹਿੰਦੇ ਆ, ਉਹ ਉਹਦੇ 'ਚ ਫਰਕ ਹੁੰਦਾ ਹੈ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਪ੍ਰਭਾਵਿਤ ਹੁੰਦਾ ਉਹਨਾਂ ਜੀ,
ਤੇ ਕੀ ਗੱਲ ਇਹ ਅਗਨੀਵੀਰ ਤੇ ਨਹੀਂ ਲਾਗੂ ਹੁੰਦੀ ਕਿ 4 ਸਾਲ ਬਾਅਦ ਕੀ ਕਰਾਂਗੇ ਯਾਰ?
ਬਿਲਕੁਲ ਹੂੰ
ਮਤਲਬ ਕਿ 6 ਮਹੀਨਿਆਂ ਦੀ ਟ੍ਰੇਨਿੰਗ ਆ। ਹੁਣ ਤੁਹਾਡਾ ਦੁਸ਼ਮਣ ਹੈ ਜਿਹੜਾ ਉਹ ਆਪਣੀ ਫੌਜ ਨੂੰ 5 ਸਾਲ ਜਾਂ 1 ਸਾਲ 2 ਸਾਲ ਟ੍ਰੇਨਿੰਗ ਦਿੰਦਾ, ਪਰ ਲੜਾਈ ਬਰੋਬਰ ਦੀ ਹੈ, ਲੜਾਈ ਤਾਂ ਮਰਨ ਜਾਂ ਮਰਾਉਣ ਦੀ ਹੈ ਨਾ।
ਜੀ ਜੀ, ਬਿਲਕੁਲ ਹੂੰ ਜੀ ਜੀ, ਬਿਲਕੁਲ
ਤੇ ਇਹ ਚੀਜ਼ਾਂ ਹੈਗੀਆਂ ਕਿ 4 ਸਾਲ ਬਾਅਦ ਇਸ ਤਰ੍ਹਾਂ ਦੇ ਜਿਹੜੇ ਟ੍ਰੇਨਿੰਗ ਯਾਫਤਾ ਮੁੰਡੇ ਆ, ਜੇ ਕੱਲ ਮੰਨ ਲਓ ਮਾਹੌਲ ਉਸ ਤਰ੍ਹਾਂ ਦਾ ਬਣਦਾ ਹੈ, ਤਾਂ ਜੇ ਕੱਲ ਨੂੰ ਉਹ ਕਿਸੇ ਹੋਰ ਪਾਸੇ ਮੋੜਾ ਕੱਟ ਜਾਂਦੇ ਨੇ।
ਜੀ, ਜੀ, ਜੀ,
ਇਹਨਾਂ ਤੇ ਬਹੁਤ ਬਹਿਸ ਹੋ ਚੁੱਕੀ ਹੈ। ਇਨਫੈਕਟ ਕਿ ਜਦੋਂ ਇਹ ਸਕੀਮ ਲਿਆਂਦੀ ਸੀਗੀ ਉਦੋਂ ਵੀ ਆਪਾਂ ਇਹਨਾਂ ਗੱਲਾਂ ਤੇ ਚਰਚਾ ਕੀਤੀ ਸੀ, ਉਦੋਂ ਕੁਝ ਲੋਕ ਮੁਖਾਲਫ ਸਨ ਮੇਰੇ ਕਿ ਇੱਦਾਂ ਨਹੀਂ ਉੱਦਾਂ ਨਹੀਂ, ਪਰ ਉਹ ਹੁਣ ਤੁਸੀਂ ਦੇਖ ਲਓ ਕਿ ਚਰਚਾ ਦੇ ਰੂਪ 'ਚ ਕਿੱਥੋਂ ਕਿੱਥੇ ਤੱਕ ਪਹੁੰਚੀ।
ਉਦੋਂ ਤੋਂ ਹੀ ਵਿਰੋਧ ਹੋ ਰਿਹਾ, ਬਿਲਕੁਲ ਜੀ ਜੀ ਜੀ।